ਇੰਦਰਪ੍ਰੀਤ ਜੀ, ਪੰਜਾਬੀ ਨੂੰ ਲੈ ਕੇ ਤੇ ਪੰਜਾਬ ਨੂੰ ਐਜੂਕੇਸ਼ਨ ਨੂੰ ਲੈ ਕੇ, ਜਿਹਨੂੰ ਕੇਜਰੀਵਾਲ ਸਾਹਿਬ ਇੱਕ ਐਜੂਕੇਸ਼ਨ ਮਾਡਲ, ਜਿਹੜਾ ਦਿੱਲੀ ਵਾਲਾ ਮਾਡਲ ਕਹਿੰਦੇ ਸੀ, ਉਹ ਲੈ ਕੇ ਆਏ ਸੀ। ਔਰ ਅੱਜ ਜਦ ਪੰਜਾਬ ਦੇ ਵਿੱਚ ਐਜੂਕੇਸ਼ਨ ਦਾ ਸਟੈਂਡਰਡ ਦੇਖਦੇ ਹਾਂ, ਮਾਂ ਬੋਲੀ ਦਾ ਸਟੇਟਸ ਦੇਖਦੇ ਹਾਂ, ਔਰ ਉਹਦੇ ਉੱਤੇ ਕੰਚਨ ਵਾਸੂਦੇਵਾ ਉਹਨਾਂ ਦੀ ਇੱਕ ਖਬਰ ਛਪੀ ਹੈ ਇੰਡੀਅਨ ਐਕਸਪ੍ਰੈਸ ਦੇ ਵਿੱਚ, ਉਹਦੇ ਬਾਰੇ ਚਾਨਣਾ ਪਾਓ ਕਿ ਵੀ ਕਿੱਥੇ ਖੜੀ ਹੈ ਉਹ ਪੰਜਾਬੀ। ਔਰ ਖਾਸ ਕਰਕੇ ਜੇ ਗੱਲ ਪੰਜਾਬੀ ਦੀ ਕਰਦੇ ਹਾਂ ਤੇ ਫਰਵਰੀ ਦੇ ਮਹੀਨੇ ਦੇ ਵਿੱਚ ਪੰਜਾਬੀ ਬੋਲੀ ਨੂੰ ਹਰ ਦੁਕਾਨ ਦੇ ਉੱਤੇ ਬੋਰਡ ਲਾਉਣ ਦੇ ਇੱਕ ਹੁਕਮ ਦਿੱਤੇ ਸੀ ਮੁੱਖ ਮੰਤਰੀ ਨੇ, ਉਹ ਤੇ ਨਹੀਂ ਹੋਇਆ। ਪਰ ਹੁਣ ਪੰਜਾਬੀ ਦੇ ਸਟੇਟਸ ਨੂੰ ਅੱਗੇ ਵਧਾਉਣ ਵਾਸਤੇ, ਐਜੂਕੇਸ਼ਨ ਦੇ ਸਟੇਟਸ ਨੂੰ ਅੱਗੇ ਵਧਾਉਣ ਵਾਸਤੇ ਕੋਈ ਸਰਕਾਰ ਨੇ ਪਲਾਨ ਬਣਾਇਆ ਹੋਏ ਔਰ ਐਕਚੁਅਲੀ ਗਰਾਊਂਡ ਰਿਐਲਿਟੀ ਕੀ ਹੈ, ਇਹ ਇਸ ਰਿਪੋਰਟ ਦੇ ਵਿੱਚ ਬੜੇ ਵਿਸਤਾਰ ਨਾਲ ਲਿਖਿਆ, ਔਰ ਤੁਸੀਂ ਦੱਸੋ ਕਿ ਆਪਾਂ ਕਿੱਥੇ ਖੜੇ।
ਭਾਸਕਰ ਸਾਹਿਬ, ਇੱਕ ਸਰਵੇ ਕਰਵਾਇਆ ਸਰਕਾਰ ਨੇ ਕਿ ਸਾਡੇ ਜਿਹੜੇ ਸਕੂਲਾਂ ਦੇ ਬੱਚੇ ਹੈਗੇ ਆ, ਉਹਨਾਂ ਦਾ ਕਿਸੇ ਵੀ ਸਬਜੈਕਟ ਨੂੰ ਪੜ੍ਹਨ ਦਾ, ਸਮਝਣ ਦਾ, ਬੋਲਣ ਦਾ ਸਟੈਂਡਰਡ ਕੀ ਹੈ। ਇਹਦੇ ਲਈ ਇੱਕ ਵੱਡਾ ਸਰਵੇ ਹੋਇਆ ਜਿਹਦੇ 'ਚ ਬਹੁਤ ਕੋਈ ਇੰਟਰਸਟਿੰਗ ਚੀਜ਼ਾਂ ਆਈਆਂ ਨੇ। ਉਹਦੇ 'ਚ ਮੈਂ ਤੁਹਾਨੂੰ ਮੋਟੇ-ਮੋਟੇ ਤੌਰ ਤੇ ਦੱਸ ਦੇਣਾ, ਜਿਵੇਂ ਕਿ ਜੇ 100 ਬੱਚੇ ਦੇ ਉਹਨਾਂ ਨੇ ਕੀਤਾ ਹੈਗਾ ਤਾਂ ਕਿਹਾ ਹੈ ਕਿ ਜਿਹੜਾ ਪੰਜਾਬ ਦੇ 100 ਬੱਚਿਆਂ ਚੋਂ 8ਵੀਂ ਕਲਾਸ ਦੇ ਸਿਰਫ 47 ਬੱਚੇ ਜਿਹੜੇ ਹੈ ਉਹ ਆਪਣੀ ਮਾਂ ਬੋਲੀ ਪੰਜਾਬੀ ਜਿਹੜੀ ਆ ਉਹ ਠੀਕ ਤਰ੍ਹਾਂ ਪੜ੍ਹ ਸਕਦੇ ਆ, ਮਤਲਬ ਕਿ ਉਹਨਾਂ ਨੂੰ ਕੋਈ ਹੈਜ਼ੀਟੇਟ ਨਹੀਂ ਹੁੰਦੀ, ਹੈਜ਼ੀਟੇਸ਼ਨ ਨਹੀਂ ਹੁੰਦੀ ਪੜ੍ਹਨ 'ਚ, ਫਲੂਐਂਟ ਨਾਲ ਪੜ੍ਹ ਲੈਂਦੇ ਆ, ਹੈਨਾ। ਇਸੇ ਤਰ੍ਹਾਂ ਹੀ ਉਹਦੇ ਚੋਂ 21 ਜਿਹੜੇ ਹੈਗੇ ਨੇ ਉਹ ਪੂਰਾ ਪੈਰਾ ਪੜ੍ਹ ਸਕਦੇ ਆ। ਮਤਲਬ ਕਿ ਇਹਦਾ ਮਤਲਬ ਵੀ ਬਹੁਤ ਸਾਰੀਆਂ ਚੀਜ਼ਾਂ ਇੱਥੇ ਹਜੇ ਵੀ ਘਾਟ ਹੈਗੀਆਂ ਨੇ। ਬਾਕੀ ਜਿਹੜੇ ਦੂਜੇ ਸਬਜੈਕਟ ਹੈਗੇ ਨੇ, ਚਾਹੇ ਇੰਗਲਿਸ਼ ਹੋਵੇ, ਉਹ 'ਚ ਤਾਂ ਸਿਰਫ 25% ਹੈ, ਮੈਥ ਦੇ ਵਿੱਚ 39% ਹੈ। ਸੋ ਇਹ ਸਾਰੀਆਂ, ਇਹ ਇਕੱਲੇ ਇੱਕ ਜਾਂ ਦੋ ਸਬਜੈਕਟਸ ਦੇ ਨਹੀਂ ਉੱਤੇ, ਮਲਟੀਪਲ ਸਬਜੈਕਟਸ ਦੇ ਉੱਤੇ ਸਰਵੇ ਹੋਇਆ ਜਿਹਦੇ 'ਚ ਇਸ ਤਰ੍ਹਾਂ ਦਾ ਰਿਜ਼ਲਟ ਆਏ ਨੇ। ਕਈ ਵਾਰੀ ਇਹ ਚੀਜ਼ਾਂ ਸਮਝ ਨਹੀਂ ਆਉਂਦੀਆਂ ਵੀ ਜਦੋਂ ਇੱਕ ਵਾਰੀ ਅਸੀਂ ਇਹ ਕਲੇਮ ਕਰਦੇ ਹਾਂ ਕਿ ਪੰਜਾਬ ਜਿਹੜਾ ਐਜੂਕੇਸ਼ਨ ਦੇ ਵਿੱਚ ਪਹਿਲੇ ਨੰਬਰ ਤੇ ਆ ਗਿਆ ਪੂਰੇ ਕੰਟਰੀ ਦੇ ਵਿੱਚੋਂ, ਤਾਂ ਕੰਟਰੀ ਚੋਂ ਪਹਿਲੇ ਨੰਬਰ ਤੇ ਕੀ ਅਸੀਂ ਸਿਰਫ ਬਿਲਡਿੰਗਾਂ ਬਣਾਉਣ 'ਚ ਹੀ ਪਹਿਲੇ ਨੰਬਰ ਤੇ ਆਏ ਜਾਂ ਡੈਸਕ ਡੁਸਕ ਖਰੀਦਣ ਦੇ ਵਿੱਚ ਪਹਿਲੇ ਨੰਬਰ ਤੇ ਆਏ ਆ, ਜਾਂ ਪੜ੍ਹਾਈ ਜਿਹੜੀ ਕਿ ਪੜ੍ਹਨ ਦੀ ਚੀਜ਼ ਹੈ, ਇਹ ਸਮਝਣ ਦੀ ਚੀਜ਼ ਹੈ, ਉਸ ਮਾਮਲੇ 'ਚ ਵੀ ਅਸੀਂ ਪਹਿਲੇ ਨੰਬਰ ਤੇ ਆਏ ਹਾਂ। ਤਾਂ ਇਹ ਬਹੁਤ ਗੰਭੀਰ ਹੈ ਕਿ ਹਜੇ ਤੱਕ ਉਹਨਾਂ ਇੱਕ ਟੈਸਟ ਕੀਤਾ ਕਿ ਸਾਡੀ ਸਥਿਤੀ ਕੀ ਹੈ ਬੱਚਿਆਂ ਦੀ, ਤਾਂ ਕਿ ਉਹਦੇ ਅਨੁਸਾਰ ਮੈਂ ਕਹਿੰਦਾ ਵੀ ਠੀਕ ਹੈ, ਇਹ ਵੀ ਇੱਕ ਚੰਗਾ ਸਟੈਪ ਹੈ। ਅਗਰ ਤੁਹਾਨੂੰ ਘੱਟੋ ਘੱਟ ਪਤਾ ਹੋਵੇ ਯਾਰ ਤੁਹਾਡੇ ਬੱਚਿਆਂ ਦਾ ਸਟੈਂਡਰਡ ਕੀ ਹੈ, ਤਾਂ ਉਹਦੇ ਅਨੁਰੂਪ ਤੁਸੀਂ ਕੋਈ ਪਾਲਿਸੀਆਂ ਬਣਾ ਸਕੋ, ਉਹਦੇ ਅਨੁਰੂਪ ਕੋਈ ਤੁਸੀਂ ਮੈਥਡ ਨਵੇਂ ਘੜ ਸਕੋ ਤਾਂ ਕਿ ਉਹ ਪੜ੍ਹ ਸਕਣ ਤੇ ਅੱਗੇ ਵਧ ਸਕਣ, ਉਹ ਜ਼ਿਆਦਾ ਜ਼ਰੂਰੀ ਹੈਗਾ। ਇਹ ਜਿਹੜੀ ਸਾਰੀ ਸਟੋਰੀ ਹੈਗੀ ਹੈ ਇਹ ਜਾਂ ਤੋਂ ਸਰਵੇ ਕਰਾਇਆ, ਸਮਰੱਥਾ ਇੱਕ ਮਿਸ਼ਨ ਲਾਂਚ ਕੀਤਾ ਦਸੰਬਰ ਦੇ ਵਿੱਚ, ਤੇ ਉਹ ਲਾਂਚ ਕਰਨ ਲਈ ਹੁਣ ਕੀ ਦਿੱਕਤਾਂ ਆਉਣਗੀਆਂ ਜਾਂ ਕੀ ਕਰਨਾ ਪਏਗਾ, ਉਹ ਸਾਰੀਆਂ ਚੀਜ਼ਾਂ ਨੂੰ ਇਸ ਸਰਵੇ ਤੋਂ ਬਾਅਦ ਠੀਕ ਕੀਤਾ ਜਾਊਗਾ।